ਨਛੱਤਰ ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਪਿੰਡ ਰਸੂਲਪੁਰ ਜੀ।
ਤੁਹਾਡੇ ਤੇ ਦੋਸ਼ ਲੱਗੇ ਆ, ਤੁਹਾਡੇ ਹੀ ਘਰਾਂ ਦੇ ਬੰਦਿਆਂ ਨੇ ਲਾਏ ਕਿ ਜਿਹੜੇ ਦਰਖਤ ਆ ਕੱਟੇ ਆ, ਜਿਹੜੇ ਸਰਕਾਰੀ ਦਰਖਤ ਕੱਟੇ, ਕੀ ਮਾਮਲਾ ਹੈ ਸਾਰਾ?
ਵੀਰ ਜੀ, ਇਹ ਤਾਂ ਸਾਡਾ ਜਿਹੜਾ ਕੋਈ ਪਿੰਡ ਦਾ ਵੋਟਾਂ ਦਾ ਹੁੰਦਾ ਜਾਂ ਕੋਈ ਹੋਰ ਹੁੰਦਾ, ਪਿੰਡ 'ਚ ਝਗੜੇ ਚੱਲਦੇ ਆ, ਉਹ ਕਲੇਸ਼ ਗਾਂਹ ਦੀ ਗਾਂਹ ਵੀ ਜਾਣੀ ਕਿ ਵਧਾਈ ਜਾਂਦੇ ਆ। ਉਹ ਕੋਈ ਫਿਰਨੀ ਦਾ ਰੌਲਾ ਸੀ ਸਾਡਾ ਤੇ ਉਸ ਚੀਜ਼ ਤੋਂ ਲੈ ਕੇ ਗਾਂਹ ਦੀ ਗਾਂਹ ਇਹ ਦੋਸ਼ ਲਾਉਂਦੇ। ਇਹ ਦਰਖਤ ਅਸੀਂ 2002 ਦੇ ਵਿੱਚ ਸਾਡੇ ਬਜ਼ੁਰਗ ਨੇ ਲਾਏ ਨੇ ਤੇ ਅਸੀਂ ਆਪਦੇ ਦਰਖਤ ਹੀ ਕੱਟੇ ਨੇ। ਸਾਡੇ ਕੋਲ ਮਹਿਕਮਾ ਵੀ ਆਇਆ, ਇਹਨਾਂ ਨੇ ਮਹਿਕਮੇ ਨੂੰ ਵੀ ਸੱਦਿਆ ਸਾਨੂੰ, ਸਾਡੇ ਕੋਲ ਮਹਿਕਮੇ ਨੂੰ ਸੱਦਿਆ, ਉਹਨਾਂ ਕੱਲਾ ਕੱਲਾ ਦਰਖਤ ਛਾਂਟੀ ਮਾਰ ਕੇ ਚੈੱਕ ਕੀਤਾ। ਸਾਨੂੰ ਜਾਣ ਲੱਗੇ, ਅਸੀਂ 50 ਬੰਦੇ ਸੀ, ਸਾਨੂੰ ਕਹਿ ਕੇ ਗਏ ਆ ਵੀ ਆਪਦੇ ਦਰਖਤ ਤੁਸੀਂ ਕੱਟ ਸਕਦੇ ਜੀ।
ਕਿਉਂ ਦੋਸ਼ ਲਾਉਂਦੇ ਪਏ ਤੁਹਾਨੂੰ?
ਉਹ ਸਾਡਾ ਇਹ ਵੋਟਾਂ ਵਾਟਾਂ ਦਾ ਜਿਹੜਾ ਰਾਜਨੀਤਿਕ ਮਸਲੇ ਹੁੰਦੇ ਆ ਜੀ, ਉਹ ਫਿਰ ਪਿੰਡਾਂ ਦੇ ਵਿੱਚ ਲੋਕ ਇੱਕ ਦੂਜੇ ਨਾਲ ਰੰਜਿਸ਼ ਕਰਦੇ ਆ ਜੀ, ਉਹ ਇਹ ਮਸਲਾ ਹੈ।
ਕੀ ਮਾਮਲਾ ਸਾਰਾ ਬਾਈ ਦਰਖਤ ਕੱਟਣ ਦਾ?
ਇਹ ਸਾਡੇ ਸੂਆ ਜਾਂਦਾ ਜੀ, ਸਿਕਸਰ ਸ਼ਹਿਰ ਤੋਂ ਨਿਕਲਦਾ, ਇਹ ਨਹਿਰ ਚੋਂ ਨਿਕਲਦਾ ਵਾ। ਇਹ ਉਹਦੇ ਨਾਲ ਇਹਦੇ ਨਾਲ ਪਰੜੀ ਦੇ ਤਿੰਨ ਕਰਮਾ ਰਾਹ ਵੀ ਜਾਂਦਾ ਜੀ ਸਰਕਾਰੀ ਤੌਰ ਤੇ। ਉਹਦੇ ਵਿੱਚੋਂ ਇਹਨੇ ਦਰਖਤ ਪੱਟੇ ਆ ਜੀ, ਬਿਲਕੁਲ ਨਜਾਇਜ਼ ਆ।
ਕਿੰਨੇ ਦਰਖਤ ਪੱਟੇ ਗਏ?
ਘੱਟ ਤੋਂ ਘੱਟ ਵੀ 35-40 ਕਰੀਬ ਦੇ ਕਰੀਬ ਆ ਜੀ।
ਤੇ ਮਹਿਕਮੇ ਵੱਲੋਂ ਕੋਈ ਕਾਰਵਾਈ ਹੋਈ?
ਮਹਿਕਮੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਜੀ। ਉਹ ਕਹਿੰਦੇ ਵੀ ਇਹਦੇ 'ਚ ਰਿਕਾਰਡ ਨਹੀਂ ਹੈਗੇ। ਅੱਜ ਤੋਂ 8-10 ਸਾਲ ਪਹਿਲਾਂ ਅਸੀਂ ਇਹਦੇ ਨੰਬਰ ਲਵਾਏ ਸੀਗੇ ਸ਼ਬੈਦਿਆਂ ਦੇ ਉੱਤੇ, ਤੇ ਹੁਣ ਉਹਦੇ ਵਿੱਚੋਂ ਰਿਕਾਰਡ ਦੇ ਵਿੱਚੋਂ ਗਾਇਬ ਆ। ਹੁਣ ਰਿਕਾਰਡ ਦੇ ਵਿੱਚ ਰਿਕਾਰਡ ਹੈ ਹੀ ਨਹੀਂਗਾ, ਉਹ ਕਹਿੰਦੇ ਰਿਕਾਰਡ ਦੇ ਵਿੱਚ ਹੈ ਹੀ ਨਹੀਂਗੇ। ਪਰ ਜੇ ਰਿਕਾਰਡ ਦੇ ਵਿੱਚ ਨਹੀਂ ਹੈਗੇਗੇ ਤੇ ਉਹਦੀ ਮਿਣਤੀ ਤਾਂ ਕਰਨੀ ਚਾਹੀਦੀ ਹੈ ਨਾ ਮਹਿਕਮੇ ਨੂੰ ਕਿ ਉਹਨੂੰ ਗੌਰਮੈਂਟ ਦੇ ਹਵਾਲੇ ਕੀਤਾ ਜਾਵੇ। ਜੇ ਨਹੀਂ ਹੈਗੇਗੇ ਤਾਂ ਉਹਨੂੰ ਦਰਜ ਦੁਬਾਰਾ ਕੀਤਾ ਜਾਵੇ ਉਹਦੇ ਵਿੱਚ।
ਜਿਹੜਾ ਰਸਤਾ ਉਹ ਸਰਕਾਰੀ ਆ?
ਬਿਲਕੁਲ ਜੀ, ਤਿੰਨ ਕਰਮਾਂ ਨਾਲ ਜਾਂਦਾ ਹੈ। 65 ਫੁੱਟ ਪਰੜੀ ਆ ਜੀ, ਉਹ 65 ਫੁੱਟ ਨੇ ਸੂਆ ਜਾਂਦਾ ਜੀ ਇਹ, ਤੇ ਮਿਣਤੀ ਕੀਤੀ ਜਾਵੇ ਉਹਦੀ।
ਜਿਹੜੇ ਦਰਖਤ ਆ ਉਹ ਕਿੱਥੇ ਲੱਗੇ ਸੀ?
ਦਰਖਤ ਇਹ ਬਿਲਕੁਲ ਪਰੜੀ ਦੇ ਉੱਤੇ ਲੱਗੇ ਆ ਜੀ।
ਕੀ ਮੰਗ ਕਰਦੇ?
ਮੰਗ ਇਹ ਕਰਦੇ ਆ ਜੀ ਵੀ ਉਹਦੀ ਨਿਸ਼ਾਨਦੇਹੀ ਹੋਈ ਕੀਤੀ ਜਾਵੇ। ਜੇ ਇਹਦੇ ਬਣਦੇ ਆ ਤੇ ਇਹ ਪੱਟ ਲਏ, ਤੇ ਜੇ ਮਹਿਕਮੇ ਦੇ ਬਣਦੇ ਆ ਤੇ ਮਹਿਕਮੇ ਨੂੰ ਉਹ ਜਿਹੜੇ ਪੱਟੇ ਨੇ ਉਹਦਾ ਹਰਜਾਨਾ ਕੀਤਾ ਜਾਵੇ ਤੇ ਇਹਦਾ ਪਰਚਾ ਕੀਤਾ ਜਾਵੇ।
ਹੋਈ?
ਦਰਖਾਸਤ ਐਸਡੀਐਮ ਸਾਹਿਬ ਦੇ ਦਿੱਤੀ ਆ ਜੀ, ਤੇ ਬਾਕੀ ਬਹੁਤ ਅਫਸਰਾਂ ਕੋਲ ਅਸੀਂ ਗਏ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਵਿਸ਼ੇ 'ਚ।
ਕੀ ਕਹਿੰਦਾ ਕੀ ਹੈ ਮਹਿਕਮਾ, ਕੀ ਕਹਿੰਦਾ?
ਮਹਿਕਮਾ ਕਹਿੰਦਾ ਜੀ ਰਿਕਾਰਡ 'ਚ ਹੀ ਨਹੀਂ ਗੇ। ਜੇ ਰਿਕਾਰਡ 'ਚ ਨਹੀਂ, ਸਾਡੀ ਇਹੀ ਮੰਗ ਆ ਵੀ ਜੇ ਰਿਕਾਰਡ 'ਚ ਨਹੀਂ ਹੈਗੇਗੇ ਤੇ ਦੁਬਾਰਾ ਉਹਨੂੰ ਮਿਣਤੀ ਕੀਤੀ ਜਾਵੇ। ਜੇ ਮਿਣਤੀ ਦੇ ਵਿੱਚ ਨਹੀਂ ਹੈਗੇ ਤੇ ਉਹਨੂੰ ਰਿਕਾਰਡ 'ਚ ਕੀਤਾ ਜਾਵੇ।
ਇਹ ਸਰਪੰਚ ਕੀ ਕਹਿੰਦਾ ਤੁਹਾਡੇ ਪਿੰਡ ਦੇ ਜੀ, ਪੰਚਾਇਤ ਮੈਂਬਰ ਜਾਂ ਪੰਚਾਇਤ ਕੀ ਕਹਿੰਦੀ?
ਨਹੀਂ, ਸਰਪੰਚ ਕੁਛ ਨਹੀਂ ਕਹਿੰਦਾ ਜੀ ਇਸ ਵਿਸ਼ੇ 'ਚ।
ਤੇ ਤੁਸੀਂ ਕਿਸੇ ਹੋਰ ਅਧਿਕਾਰੀ ਨਾਲ ਬਹਿ ਕੇ ਗੱਲ ਕੀਤੀ ਹੋਵੇ ਜਾਂ ਕੋਈ ਹੋਰ ਮਿਲੇ ਹੋਣ ਜਾ ਕੇ ਜੀ?
ਨਹੀਂ ਜੀ, ਅਸੀਂ ਕਰਨ ਗਾਰਡ ਨੂੰ ਵੀ ਮਿਲੇ ਆ ਜੀ, ਉਹ ਵੀ ਇਹ ਗੱਲ ਹੀ ਕਹਿ ਰਿਹਾ ਜੀ ਵੀ ਰਿਕਾਰਡ ਦੇ ਵਿੱਚ ਹੈ ਨਹੀਂਗੇ।
ਵੀ ਮੰਗ ਇਹ ਕਰਦੇ ਆ ਜੀ, ਇਹਦੀ ਮਿਣਤੀ ਕੀਤੀ ਜਾਵੇ ਤੇ ਇਹਦੇ ਜੇ ਇਹਦੇ ਵਿੱਚ ਆਉਂਦੇ ਆ ਤੇ ਇਹਨੂੰ ਦੁਬਾਰਾ ਰਿਕਾਰਡ ਦੇ ਵਿੱਚ ਦਰਜ ਕੀਤਾ ਜਾਵੇ ਤੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅੱਜ ਤੋਂ ਪਰਸੋਂ ਸ਼ਵੈਦੇ ਅਜੇ ਖੜੇ ਸੀਗੇ ਜੀ, ਪੱਟ ਰਹੇ, ਸਾਡੇ ਕੋਲ ਵੀਡੀਓ ਹੈਗੀਆਂ ਜੀ, ਉਹ ਅਪਲੋਡ ਹੈਗੀਆਂ, ਅਸੀਂ ਤੁਹਾਨੂੰ ਦੇ ਦਿੰਦੇ ਆ ਜੀ। ਪਰਸੋਂ ਖੜੇ ਸੀ ਤੇ ਅੱਜ ਇਹਨੇ ਸਾਰੇ ਪੱਟ ਲਏ ਨੇ ਬਿਲਕੁਲ। ਇਹਨੂੰ ਪ੍ਰਸ਼ਾਸਨ ਦੇ ਰੋਕਣ ਦੇ ਬਾਵਜੂਦ ਵੀ, ਪੁਲਿਸ ਮੁਲਾਜ਼ਮ ਵੀ ਆਏ ਨੇ, ਪੁਲਿਸ ਪ੍ਰਸ਼ਾਸਨ ਦੇ ਰੋਕਣ ਦੇ ਬਾਵਜੂਦ ਵੀ ਇਹ ਨਹੀਂ ਰੁਕਿਆ ਜੀ, ਇਹਨੇ ਸਾਰੇ ਪੱਟੇ ਆ ਜੀ।
ਠੀਕ ਹੈ।
ਸਾਹਮਣੇ ਦਰਖਤ ਕੱਟੇ ਗਏ ਆ, ਇਹ ਪੂਰਾ ਮਾਮਲਾ।
ਇਹਦੇ ਵਿੱਚ ਕੋਈ ਰਸੂਲਪੁਰ ਦੇ ਦਰਖਤਾਂ ਦਾ ਰੌਲਾ ਚੱਲਦਾ ਸੀ। ਅਸੀਂ ਸ਼ਿਕਾਇਤਕਰਤਾ ਨੂੰ ਬੁਲਾਇਆ ਸੀ, ਦੂਜੀ ਧਿਰ ਨੂੰ ਬੁਲਾਇਆ ਸੀ। ਮੌਕੇ ਤੇ ਕਰਨਦੀਪ ਸਿੰਘ ਨੇ ਮੋਗੇ ਦੇ ਰੇਂਜ ਅਫਸਰ, ਉਹਨਾਂ ਨੂੰ ਬੁਲਾਇਆ ਸੀ ਸਰਕਾਰੀ ਨੇ ਜਿਹੜੇ। ਉਹ ਕਹਿੰਦੇ ਵੀ ਸਾਡਾ ਕੋਈ ਸਰਕਾਰੀ ਇਹਦੇ ਵਿੱਚ ਦਰਖਤ ਨਹੀਂ ਆਉਂਦਾ ਹੈ, ਜੋ ਵੀ ਹੈ ਇਹਨਾਂ ਦੀ ਮਾਲਕੀ ਆਪਣੀ ਹੈ। ਸ਼ਿਕਾਇਤਕਰਤਾ ਹੀ ਮੇਰੇ ਕੋਲ ਆਇਆ ਸੀ ਪਰਸੋਂ। ਮੈਂ ਉਹਨਾਂ ਨੂੰ ਇਹ ਕਿਹਾ ਸੀ, ਜੇ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਹੈ, ਇੱਕ ਐਪਲੀਕੇਸ਼ਨ ਦਿਓ ਨਿਸ਼ਾਨਦੇਹੀ ਦੀ। ਨਿਸ਼ਾਨਦੇਹੀ ਕਰਨ ਤੋਂ ਬਾਅਦ ਜੋ ਵੀ ਤੁਸੀਂ ਜਿਵੇਂ ਵੀ ਆਪਣੇ ਜੋ ਸਾਹਮਣੇ ਆਊਗਾ, ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਬਸ ਇਹੀ ਮੈਂ ਸਾਰੀਆਂ ਧਿਰਾਂ ਨੂੰ ਅਸੀਂ ਬੁਲਾ ਲਿਆ ਸੀ। ਮੌਕੇ ਤੇ ਕਰਨਦੀਪ ਸਿੰਘ ਨੇ ਜਿਹੜੇ ਰੇਂਜ ਅਫਸਰ ਸਰਕਾਰੀ, ਉਹਨਾਂ ਨਾਲ ਗੱਲ ਵੀ ਕਰ ਲਈ, ਆ ਵੀ ਗਏ ਸਾਡੇ।
ਸਰ, ਜੇ ਪਰਿਵਾਰ ਚਾਹੁੰਦਾ ਤਾਂ ਅੱਗੇ ਇਨਸਾਨ ਨਹੀਂ ਹੋ ਸਕਦਾ?
ਆਹ ਨਿਸ਼ਾਨਦੇਹੀ ਕਰ ਸਕਦੇ ਜੀ ਉਹ। ਨਿਸ਼ਾਨਦੇਹੀ ਦੀ ਐਪਲੀਕੇਸ਼ਨ ਦੇ ਜੇ ਕੋਈ ਉਹਨੇ ਗਲਤ ਕੱਟੇ ਹੋਏ ਤਾਂ ਕਾਰਵਾਈ ਬਣੂਗੀ। ਐਪਲੀਕੇਸ਼ਨ ਸਾਡੇ ਕੋਲ ਕੋਈ ਦਰਖਾਸਤ ਆਵੇ, ਐਪਲੀਕੇਸ਼ਨ ਤਾਂ ਆਵੇ, ਨਿਸ਼ਾਨਦੇਹੀ ਦਰਖਾਸਤ ਆਵੇ, ਅਸੀਂ ਕਾਰਵਾਈ ਕਰਾਂਗੇ।